ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਇੱਕ ਸੁਪਨਾ ਸੀ ਰੰਗਲਾ ਪੰਜਾਬ ਬਣਾਉਣ ਦਾ,
ਜੀ,
ਉਹ ਪੈਂਡਾ ਤਕਰੀਬਨ ਤੈਅ ਕਰ ਚੁੱਕੇ ਆ, ਥੋੜ੍ਹਾ ਘਣਾ ਰਹਿੰਦਾ। ਮੁਹੱਲਾ ਕਲੀਨਿਕ, ਹਸਪੀਟਲ, ਸੜਕਾਂ ਦੇ ਜਾਲ ਵਿਛਾਤੇ।
ਲੰਮੇ ਸਾਲਾਂ ਤੋਂ ਕੰਮ ਨਹੀਂ ਸੀ ਹੋਇਆ ਔਰ ਮਾਨ ਸਰਕਾਰ ਨੇ ਪਹਿਲ ਕਦਮੀ ਕੀਤੀ ਹੈ।
ਜੇ ਮੇਰੀ ਬਿਮਾਰੀ ਤੇ ਇੰਨੇ ਪੈਸੇ ਲੱਗਣ, ਮੇਰੇ ਪੁੱਤ ਦਾ ਘਰ ਵਿਕ ਜੂ, ਮੇਰੇ ਪੁੱਤ ਤੇ ਕਰਜ਼ਾ ਚੜ੍ਹ ਜੂ। ਉਹ ਮੌਤ ਨੂੰ ਤਰਜੀਹ ਦਿੰਦੇ ਆ ਵੀ ਚਲੋ ਜ਼ਿੰਦਗੀ ਦੇ 4 ਸਾਲ ਘੱਟ ਸਹੀ, ਪਰ ਮੈਂ ਆਪਣੇ ਪੁੱਤ ਨੂੰ ਕਿਤੇ ਕਰਜ਼ੇ 'ਚ ਡੋਬ ਕੇ ਨਾ ਚੱਲ ਜਾ।
ਜੀ
ਨੇੜੇ ਹੋ ਕੇ ਦੇਖਿਆ ਵੀ ਇੱਦਾਂ ਜਿਹੜੇ ਲੋਕਾਂ ਦੀ ਜ਼ਿੰਦਗੀ ਕਿੱਦਾਂ, ਵੀ ਜਦੋਂ ਕੋਈ ਬਿਮਾਰ ਪੈ ਜੇ, ਉਹਨੂੰ ਦੇਖਦੇ ਹੋਏ ਜਿਹੜਾ ਹੈਗਾ ਗਾ ਇਹ 10 ਲੱਖ ਦਾ ਬੀਮਾ, ਇਹ ਹਰ ਪਰਿਵਾਰ ਲਈ ਆ, ਇਹ ਮਨੁੱਖਤਾ ਦੇ ਭਲੇ ਲਈ ਆ। ਹਰ ਪਾਰਟੀ ਦੇ, ਹਰ ਧਰਮ ਦੇ, ਹਰ ਜਾਤ ਦੇ, ਹਰ ਦਾ ਇਹ 10 ਲੱਖ ਦਾ ਬੀਮਾ, ਹਰ ਵਰਗ ਦਾ 10 ਲੱਖ ਦਾ ਕਾਰਡ ਬਣੂਗਾ। ਦੂਜਾ ਮੁਹੱਲਾ ਕਲੀਨਿਕ ਆ, ਉਹਦੇ ਵਿੱਚ 45 ਤੋਂ 50 ਟੈਸਟ ਫ੍ਰੀ ਨੇ, ਉਹ ਵੀ ਦੇਖੋ ਸਿਹਤ ਵਾਸਤੇ ਵਧੀਆ।
ਰਾਮਪੁਰੇ ਦੇ ਕਿੰਨੇ ਪ੍ਰਾਈਵੇਟ ਹਸਪਤਾਲ ਜਿਹੜੇ ਉਹ ਸ਼ਾਮਲ ਕੀਤੇ ਗਏ ਇਹਦੇ ਵਿੱਚ? ਵੋਟਾਂ ਦੇ ਲਈ ਪ੍ਰੋਪੋਗੰਡਾ, ਜਿਵੇਂ ਜਿਵੇਂ 27 ਨੇੜੇ ਆਉਂਦੀ ਆ, ਉਹ ਪੰਜਾਬ ਦੇ ਮੁੱਦੇ ਚੇਤੇ ਆ ਰਹੇ ਆ।
ਫਿਰ ਇੱਕ ਦਾ ਮੂੰਹ ਇੱਧਰ ਨੂੰ, ਇੱਕ ਦਾ ਇੱਧਰ ਨੂੰ ਆ, ਤੇ ਉਹ ਪਹਿਲਾਂ ਆਪਦੇ ਮੁੱਦੇ ਸੁਲਝਾ ਲੈਣ, ਆਪਦੀ ਵਾਰੀ ਉਡੀਕ ਰਿਹਾ। ਉਹ 4-5 ਜਣੇ ਆਪਸ ਵਿੱਚ ਹੀ ਉਲਝੇ ਪਿਆ, ਸਾਨੂੰ ਉਹਨਾਂ ਦਾ ਕੋਈ ਫਿਕਰ ਨਹੀਂ, ਕਿਉਂਕਿ ਉਹਨਾਂ ਦੀ ਉਲਝਣ ਤਾਣੀ ਬਹੁਤ ਤਾਣੀ ਉਲਝ ਗਈ ਆ, ਉਹ ਆਪਦੀ ਤਾਣੀ ਸੁਲਝਾ ਲੈਣ।
ਜੀ, ਅਕਾਲੀ ਦਲ ਹੋਵੇ ਚਾਹੇ ਕਾਂਗਰਸ ਹੋਵੇ, ਉਹ ਬਾਰੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈਗਾ ਪੰਜਾਬ ਦਾ, ਚਾਹੇ ਉਹ ਯੂਥ ਦੀ ਗੱਲ ਹੋਵੇ, ਚਾਹੇ ਆਮ ਜਿਹੜੇ ਪੰਜਾਬ ਦੇ ਸੁਰਤ ਲੋਕ ਹੈਗੇ ਆ ਉਹਨਾਂ ਦੀ ਗੱਲ ਹੋਵੇ।
ਕੈਪਟਨ ਸਾਹਿਬ ਕਿੱਥੇ ਸੀ ਅੱਜ ਭਾਜਪਾ 'ਚ, ਅੱਜ ਕਹਿ ਰਿਹਾ ਅਕਾਲੀ ਨਾਲ ਗੱਠਜੋੜ ਕਰੋ। ਜਦ ਇਕੱਠੇ ਸੀਗੇ, ਅੰਦਰੋਂ ਇਕੱਠੇ ਸੀ, ਸਾਡੇ ਧੀਆਂ ਪੁੱਤਾਂ ਨੂੰ ਲੜਾ ਮਾਰਤਾ। ਫਿਰ ਪਰਚਾ ਜਿਹਨੇ, ਜੇ ਕਾਂਗਰਸ ਦੀ ਸਰਕਾਰ ਆ ਗਈ ਤਾਂ ਅਕਾਲੀ ਭਾਜਪਾ ਦੇ ਆਮ ਲੋਕਾਂ ਦੇ ਪਰਚੇ ਤੇ ਉੱਧਰ ਆ ਗਈ ਉਹਨਾਂ ਦੇ ਪਰਚੇ। ਸਾਡੇ ਇੱਕ ਵੀ ਕਹਿ ਕੇ ਦਿਖਾਵੇ ਕੋਈ ਹਲਕੇ 'ਚ ਜਾਂ ਪੰਜਾਬ 'ਚ ਕੋਈ ਕਿਸੇ ਨਾਲ ਇਹ ਵੈਰ ਵਿਰੋਧ ਕੱਢਿਆ ਕੋਈ ਫਲਾਨੀ ਪਾਰਟੀ ਦਾ ਬੰਦਾ, ਇਹਨਾਂ ਤੇ ਵੀ ਇਹਨਾਂ ਰਿਪੋਰਟ ਨਹੀਂ ਪਾਈ, ਪਰਚਾ ਦਿਓ।
ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਇਹ ਵੀ ਚਰਚਾ ਚੱਲੀ ਕਿ ਸ਼੍ਰੋਮਣੀ ਅਕਾਲੀ ਦਲ ਡਾਇਨਾਸੌਰ ਕਹਿੰਦੇ ਵਾਪਸ ਆ ਰਹੇ ਆ 27 ਦੇ ਵਿੱਚ।
ਜਦੋਂ ਡਾਇਨਾਸੌਰ ਆ ਜੂ ਉਦੋਂ ਅਕਾਲੀ ਦਲ ਆ ਸਕਦਾ, ਉਦੋਂ ਪਹਿਲਾਂ ਨਹੀਂ ਆ। ਮਾਰਚ ਦੇ ਵਿੱਚ ਅਸੀਂ ਜਿਹੜਾ ਹੁਣ ਸੈਸ਼ਨ ਆ ਰਿਹਾ, ਬਜਟ ਦੇ ਵਿੱਚ ਬੀਬੀਆਂ ਲਈ ਵੀ ਜਿਹੜਾ 1000 ਰੁਪਇਆ ਤਿਆਰ ਆ। ਇੱਕ ਇੱਥੋਂ ਦਾ ਲੀਡਰ ਕਹੀ ਜਾਂਦਾ ਸੀ ਪਤਾ ਨਹੀਂ ਕਿ ਸੂਏ ਸਾਏ ਤੇ ਖੜ੍ਹ ਕੇ ਕਿ ਪਾਣੀ ਨਹੀਂ ਆਉਂਦਾ। ਉਹਨੂੰ ਪੁੱਛ ਵੀ ਤੁਸੀਂ ਮੰਤਰੀ ਹੋ ਕੇ ਕਿੰਨਾ ਕੁ ਲਿਆਂਦੇ ਸੀ, ਤੁਸੀਂ ਸਿੰਚਾਈ ਮੰਤਰੀ ਤੁਸੀਂ ਕਿੰਨਾ ਕੁ ਪਾਣੀ ਲਿਆਂਦਾ ਸੀ? ਜਾ ਕੇ ਆਦਮਪੁਰੇ ਗੱਲ ਕਰ, ਜਾ ਕੇ ਮਹਾਰਾਜ ਗੱਲ ਕਰ, ਜਾ ਕੇ ਦਿਆਲਪੁਰੇ ਗੱਲ ਕਰ। ਜਿਹੜੇ ਪਿੰਡਾਂ 'ਚ ਪਾਈਪਾਂ ਪੈ ਰਹੀਆਂ ਅੱਗੇ ਪੈਣਗੀਆਂ, ਉਹ ਲੋਕ ਤੁਹਾਡੀਆਂ ਪਾਰਟੀਆਂ ਦੇ ਲੋਕ ਹੀ ਸਾਨੂੰ ਆ ਕੇ ਘਰੇ ਧੰਨਵਾਦ ਕਰਦੇ ਆ ਜੀ, ਇਸ ਤਾਂ ਐਵੇਂ ਇਹਨਾਂ ਦੇ ਗੱਪਾਂ 'ਚ ਉਲਝੇ ਰਹੇ।
ਬਾਹਲੇ ਵਾਅਦੇ ਕਰਦੇ ਆ, ਪਰ ਜਿੱਦੇ ਹੋ ਜਾਂਦਾ ਉਹਦੇ ਕਹਿੰਦੇ ਵੀ ਆਹ ਵੀ ਕੰਮ ਹੋ ਗਿਆ। ਵਿਰੋਧੀ ਜਾ ਕੇ ਧੰਨਵਾਦ ਕਰਨ ਆਏ ਆ। ਉਹ ਤਾਂ ਭੱਜ ਨਹੀਂ ਸਕਦਾ ਜਿਹੜਾ ਜਿਹੜਾ ਪੰਜਾਬ ਨੂੰ ਲੁੱਟਿਆ ਕੁੱਟਿਆ ਜਾਂ ਜਿਨ੍ਹਾਂ ਨੇ ਬਰਬਾਦ ਕੀਤਾ ਪੰਜਾਬ ਨੂੰ, ਉਹ ਥੋੜ੍ਹਾ ਭੱਜੂਗਾ। ਕੋਰਟਾਂ 'ਚ ਜੇ ਜ਼ਮਾਨਤਾਂ ਤਾਂ ਹੋ ਜਾਂਦੀਆਂ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਪੰਜਾਬ ਸਰਕਾਰ ਦੇ ਵੱਲੋਂ 10 ਲੱਖ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਰਜਿਸਟ੍ਰੇਸ਼ਨ ਪਿੰਡਾਂ ਦੇ ਵਿੱਚ ਸ਼ੁਰੂ ਹੋ ਗਈ ਹੈ। ਅਸੀਂ ਮੌਜੂਦ ਹਾਂ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੇ ਸਲਾਹਪੁਰਾ ਪਿੰਡ ਦੇ ਵਿੱਚ। ਐਮਐਲਏ ਬਲਕਾਰ ਸਿੰਘ ਸਿੱਧੂ ਸਾਡੇ ਨਾਲ ਨੇ। ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਤੁਸੀਂ ਆਏ ਹੋ ਇੱਥੇ, ਬਹੁਤ ਸ਼ੁਕਰੀਆ। ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਇੱਕ ਸੁਪਨਾ ਸੀ ਰੰਗਲਾ ਪੰਜਾਬ ਬਣਾਉਣ ਦਾ
ਜੀ,
ਉਹ ਪੈਂਡਾ ਤਕਰੀਬਨ ਤੈਅ ਕਰ ਚੁੱਕੇ ਆ, ਥੋੜ੍ਹਾ ਘਣਾ ਰਹਿੰਦਾ। ਜਿਵੇਂ ਕਿ ਬਿਜਲੀ ਫ੍ਰੀ, ਨੌਕਰੀਆਂ, 10 ਲੱਖ ਦਾ ਬੀਮਾ, ਪਿੰਡਾਂ 'ਚ ਨਹਿਰਾਂ, ਪੁਰਾਣਾ 70 ਸਾਲ ਤੋਂ ਜੋ ਪਾਣੀ ਨਹੀਂ ਖੇਤਾਂ 'ਚ ਜਾਂਦਾ ਸੀ, ਕਿਸਾਨਾਂ ਨੂੰ ਬਿਜਲੀ ਮੁਹੱਲਾ ਕਲੀਨਿਕ, ਹਸਪੀਟਲ, ਸੜਕਾਂ ਦੇ ਜਾਲ ਵਿਛਾਤੇ, ਖਾਲ ਬਣ ਰਹੇ ਆ, ਨਹਿਰੀ ਪਾਈਪਾਂ ਪੈ ਰਹੀਆਂ, ਅਣਗਿਣਤ ਕੰਮ।
ਜੀ, ਸਿੱਧੂ ਸਾਹਿਬ, ਹੈਲਥ ਸਿਸਟਮ ਦੀ ਗੱਲ ਹੋਵੇ ਜਾਂ ਐਜੂਕੇਸ਼ਨ ਸਿਸਟਮ ਦੀ ਗੱਲ ਹੋਵੇ, ਲੰਮੇ ਸਾਲਾਂ ਤੋਂ ਕੰਮ ਨਹੀਂ ਸੀ ਹੋਇਆ ਔਰ ਮਾਨ ਸਰਕਾਰ ਨੇ ਪਹਿਲ ਕਦਮੀ ਕੀਤੀ ਹੈ ਔਰ ਲੋਕ ਸ਼ਲਾਘਾ ਵੀ ਕਰ ਰਹੇ ਆ ਇਸ ਕੰਮ ਦੀ ਕਿ ਬਹੁਤ ਸਾਰੇ ਲੋਕ ਆ ਜਿਹੜੇ ਬਿਨਾਂ ਇਲਾਜ ਤੋਂ ਦੁਨੀਆ ਤੋਂ ਰੁਖਸਤ ਹੋਏ ਆ ਔਰ ਬਹੁਤ ਸਾਰੇ ਘਰਾਂ ਦੇ ਚਿਰਾਗ ਆ ਜਿਹੜਾ ਚੜ੍ਹਦੀ ਵਰੇਸ ਦੇ ਵਿੱਚ ਗਏ ਆ ਔਰ ਬਹੁਤ ਸਾਰੇ ਘਰ ਵੀ ਖਤਮ ਹੋਏ ਬਿਮਾਰੀਆਂ ਦੇ ਨਾਲ।
ਦੇਖੋ, ਇਹ ਤਾਂ ਬਹੁਤ ਲੋੜ ਸੀਗੀ ਇਹਦੀ। ਅਸੀਂ ਵੀ ਦੇਖਿਆ ਕਈ ਵਾਰ ਤਾਂ ਨਾ ਮਾਪੇ ਇਹ ਕਹਿ ਕੇ ਭਾਣਾ ਮੰਨ ਲੈਂਦੇ ਵੀ ਹੁਣ ਜੇ ਮੇਰੀ ਬਿਮਾਰੀ ਤੇ ਇੰਨੇ ਪੈਸੇ ਲੱਗਣ, ਮੇਰੇ ਪੁੱਤ ਦਾ ਘਰ ਵਿਕ ਜੂ, ਮੇਰੇ ਪੁੱਤ ਤੇ ਕਰਜ਼ਾ ਚੜ੍ਹ ਜੂ। ਉਹ ਮੌਤ ਨੂੰ ਤਰਜੀਹ ਦਿੰਦੇ ਆ ਵੀ ਚਲੋ ਜ਼ਿੰਦਗੀ ਦੇ 4 ਸਾਲ ਘੱਟ ਸਹੀ, ਪਰ ਮੈਂ ਆਪਣੇ ਪੁੱਤ ਨੂੰ ਕਿਤੇ ਕਰਜ਼ੇ 'ਚ ਡੋਬ ਕੇ ਨਾ ਚੱਲ ਜਾ। ਬਿਮਾਰੀਆਂ ਤੇ ਇੰਨੇ ਪੈਸੇ ਲੱਗਦੇ ਸੀ। ਇਹ ਚੀਜ਼ਾਂ ਨੂੰ ਦੇਖਦੇ ਹੋਏ ਸੀ, ਕਿਉਂਕਿ ਪਿੰਡਾਂ 'ਚ ਅਸੀਂ ਪੈਦਾ ਹੋਏ ਆ, ਪਿੰਡਾਂ 'ਚ ਅਸੀਂ ਪੜ੍ਹੇ ਲਿਖੇ ਆ। ਮਾਨ ਸਾਹਿਬ ਵੀ ਪਿੰਡ ਸਤੌਜ ਦੇ ਵਿੱਚ ਆਮ ਪਰਿਵਾਰ ਦੇ ਇੱਕ ਅਧਿਆਪਕ ਦੇ ਸੁਪੁੱਤਰ ਨੇ ਉਹਨਾਂ ਅਸੀਂ ਦੇਖਿਆ ਹੋਇਆ, ਨੇੜੇ ਹੋ ਕੇ ਦੇਖਿਆ ਵੀ ਇੱਦਾਂ ਜਿਹੜੇ ਲੋਕਾਂ ਦੀ ਜ਼ਿੰਦਗੀ ਕਿੱਦਾਂ, ਵੀ ਜਦੋਂ ਕੋਈ ਬਿਮਾਰ ਪੈ ਜੇ, ਉਹਨੂੰ ਦੇਖਦੇ ਹੋਏ ਜਿਹੜਾ ਹੈਗਾ ਗਾ ਇਹ 10 ਲੱਖ ਦਾ ਬੀਮਾ, ਇਹ ਹਰ ਪਰਿਵਾਰ ਲਈ ਆ।
ਜੀ।
ਇਹ ਵੀ ਕਹੂੰਗਾ, ਮਾਨ ਸਾਹਿਬ ਨੇ ਇਹ ਵੀ ਗੱਲ ਆਖੀ ਆ, ਪਹਿਲਾਂ ਕੀ ਹੁੰਦਾ ਸੀਗਾ ਵੀ ਇਹਨੇ ਵੋਟ ਨਹੀਂ ਪਾਈ, ਇਹਨੇ ਫਲਾਨੀ ਪਾਰਟੀ ਦਾ ਬੰਦਾ, ਇਹਨੂੰ ਇਹ ਸਹੂਲਤ ਨਹੀਂ ਦੇਣੀ, ਹੁੰਦਾ ਸੀ। ਹੁਣ ਅਸੀਂ ਪਹਿਲ ਦੇ ਆਧਾਰ ਤੇ ਕਹਿੰਦੇ ਆ ਵੀ ਇਹ ਮਨੁੱਖਤਾ ਦੇ ਭਲੇ ਲਈ ਆ। ਹਰ ਪਾਰਟੀ ਦੇ, ਹਰ ਧਰਮ ਦੇ, ਹਰ ਜਾਤ ਦੇ, ਹਰ ਦਾ ਇਹ 10 ਲੱਖ ਦਾ ਬੀਮਾ, ਹਰ ਵਰਗ ਦਾ 10 ਲੱਖ ਦਾ ਕਾਰਡ ਬਣੂਗਾ। ਇਹਦੇ 'ਚ ਇਹ ਨਹੀਂ ਹੋਊਗਾ ਵੀ ਯਾਰ ਇਹਦਾ ਫਲਾਨੀ ਪਾਰਟੀ ਦਾ ਬੰਦਾ, ਪਾਰਟੀ ਨਹੀਂ ਇੱਥੇ ਮਨੁੱਖਤਾ, ਮਨੁੱਖ ਜਿਹੜੇ ਜਿਹੜੇ ਪਰਿਵਾਰ ਦਾ ਜੀ ਅੱਜ 10 ਲੱਖ ਜਾਂ ਇਲਾਜ ਬਿਨਾਂ ਮਰ ਰਿਹਾ ਜਾਂ ਘਰ ਵਿਕ ਰਿਹਾ ਜਾਂ ਕਰਜ਼ਾ, ਉਹਦੀ ਕਾਹਦੀ ਪਾਰਟੀ ਹੈ ਵਿਚਾਰੇ ਦੀ? ਠੀਕ ਹੈ ਨਾ?
ਪਹਿਲਾਂ ਇਹੀ ਹੁੰਦਾ ਸੀ ਕਿ ਇਲਾਜ ਕਰਵਾ ਲਾਂਗੇ ਜਾਂ ਪੈਸੇ ਕਿੱਥੋਂ ਭਰਾਂਗੇ, ਪੈਸਿਆਂ ਦੀ ਚਿੰਤਾ ਹੁੰਦੀ ਸੀਗੀ।
ਦੂਜਾ ਮਹੱਲਾ ਕਲੀਨਿਕ ਆ, ਉਹਦੇ ਵਿੱਚ 45 ਤੋਂ 50 ਟੈਸਟ ਫ੍ਰੀ ਨੇ। ਉਹ ਵੀ ਦੇਖੋ ਸਿਹਤ ਵਾਸਤੇ ਵਧੀਆ।
ਆਪਰੇਸ਼ਨ ਵੀ ਐਡ ਕੀਤੇ ਗਏ ਇਹਦੇ ਵਿੱਚ?
ਆਪਰੇਸ਼ਨ ਵੀ ਆ, ਬੇਸ਼ੱਕ ਗੋਡੇ ਪਵਾ ਲਓ ਜੀ, ਗੋਡਿਆਂ ਦਾ ਵੀ ਹੈਗਾ, ਹੋਰ ਜਿਵੇਂ ਕੋਈ ਕਿਡਨੀ, ਲੀਵਰ ਆ, ਸਾਰੇ ਉਹ ਕਿਉਂਕਿ ਜਿਹਤੇ ਪੈਸੇ ਲੱਗਦੇ, ਜਿਹਤੇ ਔਖਾ ਬੰਦਾ, ਸਾਰੇ ਨਾਲ ਆ। ਬਾਕੀ 95% ਹਸਪੀਟਲ ਆ, ਆਪਣੇ ਰਾਮਪੁਰੇ ਦੇ ਹਸਪੀਟਲ ਵੀ ਹੈਗੇ ਆ। ਜਾ ਕੇ ਕਾਰਡ ਦਿਖਾਓ ਜੀ। ਅੱਜ ਦੀ ਡੇਟ ਦੇ ਵਿੱਚ ਕਾਰਡ ਬਣਨ ਤੋਂ ਜੀ 15-20 ਦਿਨ ਲੱਗਦੇ ਆ, ਜਿੱਦੇ ਤੁਸੀਂ ਫਿੰਗਰਪ੍ਰਿੰਟ ਦਿੱਤੇ ਆ, ਨਾਲ ਦੀ ਨਾਲ ਤੁਹਾਡਾ ਸਿਹਤ ਬੀਮਾ ਚਾਲੂ ਹੋ ਜਾਊ।
ਅੱਛਾ, ਫਿੰਗਰਪ੍ਰਿੰਟ ਤੋਂ ਬਾਅਦ ਦੇ ਵਿੱਚ ਨਾਲ ਦੀ ਨਾਲ ਹੀ ਸਿਹਤ ਬੀਮਾ ਯੋਜਨਾ ਸ਼ੁਰੂ ਹੋ ਗਈ ਹੈ।
ਹਾਂਜੀ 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 ਹਾਂਜੀ।
ਰਾਮਪੁਰੇ ਦੇ ਕਿੰਨੇ ਪ੍ਰਾਈਵੇਟ ਹਸਪਤਾਲ ਜਿਹੜੇ ਉਹ ਸ਼ਾਮਲ ਕੀਤੇ ਗਏ ਇਹਦੇ ਵਿੱਚ?
ਰਾਮਪੁਰੇ 'ਚ ਮੇਰਾ ਖਿਆਲ ਹੈਗਾ 6-7 ਹਸਪਤਾਲ ਸ਼ਹਿਰ ਦੇ ਹੈਗੇ ਆ, ਇਕੱਲੇ ਰਾਮਪੁਰੇ ਸ਼ਹਿਰ ਦੇ ਆ, ਵਧੀਆ ਹਸਪੀਟਲ ਜਿਹੜੇ।
ਜੀ। ਤੁਸੀਂ ਵਿਰੋਧੀ ਧਿਰ ਦੀ ਗੱਲ ਕਰ ਲਈਏ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਹੋਵੇ, ਹੋਰ ਸੁਖਜਿੰਦਰ ਸਿੰਘ ਰੰਧਾਵਾ ਹੋਣ, ਉਹਨਾਂ ਕਿਹਾ ਕਿ 27 ਬਹੁਤ ਨੇੜੇ ਆ ਰਹੀ ਹੈ, ਵੋਟਾਂ ਦੇ ਲਈ ਪ੍ਰੋਪੋਗੰਡਾ, ਜਿਵੇਂ ਜਿਵੇਂ 27 ਨੇੜੇ ਆਉਂਦੀ ਹੈ ਉਹ ਪੰਜਾਬ ਦੇ ਮੁੱਦੇ ਚੇਤੇ ਆ ਰਹੇ ਆ।
ਮੁੱਦੇ ਉਹਨਾਂ ਕੋਲ ਹੈ ਕਿਹੜੇ?
ਹੂੰ
ਉਹ ਆਪਦੇ ਮੁੱਦੇ ਤਾਂ ਉਹਨਾਂ ਕੋਲ ਆਪਦੇ ਮੁੱਦੇ ਨੇ, 5-6 ਤਾਂ ਉਹਨਾਂ ਦੇ ਸੀਐਮ ਬਣ ਕੇ ਪੈਂਦੇ ਆ।
ਹੂੰ ਹੂੰ
ਇੱਕ ਪਹਿਲਾਂ ਤਾਂ ਇਹ ਮੁੱਦਾ ਸੁਲਝਾ ਲੈਣ, ਠੀਕ ਹੈ ਨਾ?
ਹੂੰ
ਫਿਰ ਇੱਕ ਦਾ ਮੂੰਹ ਇੱਧਰ ਨੂੰ, ਇੱਕ ਦਾ ਇੱਧਰ ਨੂੰ ਆ, ਤੇ ਉਹ ਪਹਿਲਾਂ ਆਪਦੇ ਮੁੱਦੇ ਸੁਲਝਾ ਲੈਣ, ਪਹਿਲਾਂ ਆਪਦਾ ਪਾਰਟੀ ਦਾ ਫਿਕਰ ਕਰਨ, ਪੰਜਾਬ ਦਾ ਫਿਕਰ ਨਾ ਪਹਿਲਾਂ ਨਾ ਹੋਣਾ।
ਹੂੰ
ਉਹਨਾਂ ਨੂੰ ਤਾਂ ਸਿਰਫ ਇੱਕੋ ਹੀ ਫਿਕਰ ਮਾਰਦਾ ਵੀ ਮੇਰੀ ਵਾਰੀ ਕਦੋਂ ਆਊ, ਆਪਦੀ ਵਾਰੀ ਉਡੀਕ ਰਿਹਾ।
ਹੂੰ
ਉਹ 4-5 ਜਣੇ ਆਪਸ ਵਿੱਚ ਹੀ ਉਲਝੇ ਪਿਆ, ਸਾਨੂੰ ਉਹਨਾਂ ਦਾ ਕੋਈ ਫਿਕਰ ਨਹੀਂ, ਕਿਉਂਕਿ ਉਹਨਾਂ ਦੀ ਉਲਝਣ ਤਾਣੀ ਬਹੁਤ ਤਾਣੀ ਉਲਝ ਗਈ ਆ, ਉਹ ਆਪਦੀ ਤਾਣੀ ਸੁਲਝਾ ਲੈਣ।
ਹੂੰ ਜੀ। ਸਿੱਧੂ ਸਾਹਿਬ, ਸੀਐਮ ਮਾਨ ਸਾਹਿਬ ਵੀ ਮੁਕਤਸਰ ਸਾਹਿਬ ਤੋਂ ਜਦੋਂ ਸਿਆਸੀ ਕਾਨਫਰੰਸ ਹੁੰਦੀ ਹੈ ਪਾਵਨ ਧਰਤੀ ਤੇ, ਉੱਥੋਂ ਵੀ ਬੋਲਦੇ ਆ ਕਿ ਬਾਰੀ ਬੰਨੀ ਹੋਈ ਸੀ, ਅਕਾਲੀ ਦਲ ਹੋਵੇ ਚਾਹੇ ਕਾਂਗਰਸ ਹੋਵੇ, ਉਹ ਬਾਰੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈਗਾ ਪੰਜਾਬ ਦਾ, ਚਾਹੇ ਉਹ ਯੂਥ ਦੀ ਗੱਲ ਹੋਵੇ ਚਾਹੇ ਆਮ ਜਿਹੜੇ ਪੰਜਾਬ ਦੇ ਸੁਹਿਰਦ ਲੋਕ ਹੈਗੇ ਆ ਉਹਨਾਂ ਦੀ ਗੱਲ ਹੋਵੇ।
ਨੁਕਸਾਨ ਤਾਂ ਦੇਖੋ ਉਹਨਾਂ ਨੇ ਜਦੋਂ ਬਾਰੀ ਬੰਨੀ ਸੀ, ਦੇਖੋ ਆਪਦੀ ਤਾਂ ਬਾਰੀ ਬੰਨੀ ਸੀ, ਆਪਦੇ ਰਿਸ਼ਤੇਦਾਰੀਆਂ ਆਪਦੇ ਵਿੱਚ ਮੇਲ ਮਿਲਾਪ ਸੀ ਇਹਨਾਂ ਦਾ।
ਹੂੰ ਹੂੰ
ਅੱਜ ਪਤਾ ਲੱਗਦਾ ਨਾ ਵੀ ਕੈਪਟਨ ਸਾਹਿਬ ਕਿੱਥੇ ਸੀ, ਅੱਜ ਭਾਜਪਾ 'ਚ, ਅੱਜ ਕਹਿ ਰਿਹਾ ਅਕਾਲੀ ਨਾਲ ਗੱਠਜੋੜ ਕਰੋ।
ਹੂੰ ਹੂੰ
ਇਹਦਾ ਵੀ ਇਕੱਠੇ ਸੀਗੇ, ਅੰਦਰੋਂ ਇਕੱਠੇ ਸੀ। ਸਾਡੇ ਧੀਆਂ ਪੁੱਤਾਂ ਨੂੰ ਲੜਾ ਲੜਾ ਮਾਰਤਾ, ਸਾਡੇ ਪਿੰਡਾਂ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਇਹਨਾਂ ਨੇ ਪਿੰਡਾਂ 'ਚ ਦੁਸ਼ਮਣੀਆਂ ਪਵਾਤੀਆਂ, ਐਡੀਆਂ ਦੁਸ਼ਮਣੀਆਂ ਪਾਤੀਆਂ, ਇੱਕ ਦੂਜੇ ਨੂੰ ਦੇਖ ਕੇ ਜਰਦੀ ਨਹੀਂ ਸੀ।
ਹੂੰ ਹੂੰ ਹੂੰ
ਫਿਰ ਪਰਚਾ ਜਿਹਨੇ ਜੇ ਕਾਂਗਰਸ ਦੀ ਸਰਕਾਰ ਆ ਗਈ ਤਾਂ ਅਕਾਲੀ ਭਾਜਪਾ ਤੇ ਆਮ ਲੋਕਾਂ ਦੇ ਪਰਚੇ, ਤੇ ਉੱਧਰ ਆ ਗਈ ਉਹਨਾਂ ਦੇ ਪਰਚੇ।
ਹੂੰ
ਸਾਡੇ ਇੱਕ ਵੀ ਕਹਿ ਕੇ ਦਿਖਾਵੇ ਕੋਈ ਹਲਕੇ 'ਚ ਜਾਂ ਪੰਜਾਬ 'ਚ ਕੋਈ ਕਿਸੇ ਨਾਲ ਇਹ ਵੈਰ ਵਿਰੋਧ ਕੱਢਿਆ ਵੀ ਫਲਾਨੀ ਪਾਰਟੀ ਦਾ ਬੰਦਾ ਇਹਨਾਂ ਤੇ ਵੀ ਇਹਨਾਂ ਰਿਪੋਰਟ ਨਹੀਂ ਪਾਈ, ਪਰਚਾ ਦਿਓ।
ਪਰਚਾ ਤਾਂ ਨਹੀਂ ਹੋਇਆ ਬਈ ਕਿਸੇ ਤੇ ਜਦੋਂ ਤੱਕ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ? ਹੂੰ
ਨਹੀਂ, ਅਸੀਂ ਤਾਂ ਧੱਕਾ ਕਰੇ ਨਾ ਕਰੀਏ, ਇਲੈਕਸ਼ਨਾਂ 'ਚ ਨਹੀਂ ਕੀਤਾ।
ਹੂੰ
ਤੁਹਾਨੂੰ ਇਹ ਦੱਸਦੇ ਆ, ਇਲੈਕਸ਼ਨ ਹੋਈ ਆ ਬਲਾਕ ਸੰਮਤੀ ਦੀ, ਸਾਡੇ ਵੀ 8-8 ਵੋਟਾਂ ਨਾਲ ਇੱਕ ਦੋ ਉਮੀਦਵਾਰ ਹਾਰੇ ਆ।
ਹੂੰ ਹੂੰ
ਲੁਧਿਆਣੇ ਫੰਕਸ਼ਨ ਸੀ ਪੰਜਾਬ ਲੈਵਲ ਦਾ, ਬਲਾਕ ਸੰਮਤੀ ਦੀ ਜ਼ਿਲ੍ਹਾ ਪਰਿਸ਼ਦ, ਉੱਥੇ ਜਿੱਤੇ ਹੋਏ ਸੱਦੇ ਸੀਗੇ।
ਹੂੰ
ਉੱਥੇ ਦੋ ਵੋਟਾਂ ਨਾਲ ਜਿੱਤ ਕੇ ਕਾਂਗਰਸ ਦੀ ਉਮੀਦਵਾਰ ਉਹ ਇਸ ਕਰਕੇ ਆ ਗਈ, ਕਹਿੰਦੀ ਜੇ ਮੈਂ ਕਹਿੰਦੀ ਆਮ ਆਦਮੀ ਪਾਰਟੀ ਸਰਕਾਰ ਨਾ ਹੁੰਦੀ, ਹੋਰ ਸਰਕਾਰ ਹੁੰਦੀ ਅਕਾਲੀ ਭਾਜਪਾ ਦੀ, ਤਾਂ ਦੋ ਵੋਟਾਂ ਕੀ ਬੇਸ਼ੱਕ 100 ਤੇ ਮੈਂ ਜਿੱਤੀ ਤਾਂ ਵੀ ਡਿਕਲੇਅਰ ਆਪਦੀ ਪਾਰਟੀ ਦਾ ਉਮੀਦਵਾਰ ਕਰ ਦੇਣਾ।
ਹੂੰ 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 ਜੀ
ਇੱਕ ਹੋਰ ਉੱਠਿਆ, ਉਹ ਅਕਾਲੀ ਭਾਜਪਾ ਚੋਂ ਆਇਆ, ਉਹ ਕਹਿੰਦਾ ਮੈਂ 5-7 5 ਵੋਟਾਂ ਤੇ ਜਿੱਤ ਕੇ ਆਇਆ, ਪਰ ਮੈਨੂੰ ਹਰਾਇਆ ਨਹੀਂ, ਮੈਂ ਆਹ ਪਾਰਟੀ 'ਚ ਖੁਸ਼ ਹੋ ਕੇ ਆਮ ਆਦਮੀ ਪਾਰਟੀ 'ਚ ਆਇਆ, ਕਿਉਂਕਿ ਇਹਨਾਂ ਨੇ ਸੱਚ ਤੇ ਚੱਲੇ ਆ।
ਹੂੰ
5 ਵੋਟਾਂ ਤੇ ਜਿੱਤਿਆ ਕੋਈ, 2 ਵੋਟ, ਇੱਕ ਵੋਟ ਤੇ ਵੀ ਜਿੱਤਿਆ ਕੋਈ। ਉਹਨੂੰ ਐ ਨਹੀਂ ਵੀ ਇੱਕ ਵੋਟ ਵਾਲੇ ਕਿੱਡੀ ਗੱਲ ਆ, ਉਹ ਹੁੰਦੇ ਭੜਕਾ ਕੇ ਮਾਰਦੇ।
ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਇਹ ਵੀ ਚਰਚਾ ਚੱਲੀ ਕਿ ਸ਼੍ਰੋਮਣੀ ਅਕਾਲੀ ਦਲ ਡਾਇਨਾਸੌਰ ਕਹਿੰਦੇ ਵਾਪਸ ਆ ਰਹੇ ਆ 27 ਦੇ ਵਿੱਚ, ਆਉਣਗੇ ਵਾਪਸ?
ਜਦੋਂ ਡਾਇਨਾਸੌਰ ਆਊ ਨਾ ਧਰਤੀ ਤੇ, ਉਦੋਂ ਬੇਸ਼ੱਕ ਆ ਸਕਣ। ਇਹ ਦੇਖ ਲੈ, ਡਾਇਨਾਸੌਰ ਆ ਸਕਦਾ ਜਿੱਦੇ ਪਰ ਜਦੋਂ ਡਾਇਨਾਸੌਰ ਆ ਜੂ, ਉਦੋਂ ਅਕਾਲੀ ਦਲ ਆ ਸਕਦਾ, ਉਦੋਂ ਪਹਿਲਾਂ ਨਹੀਂ ਆ ਸਕਦਾ।
ਨਹੀਂ, ਹੁਣ ਅੱਜ ਦੇ ਟਾਈਮ ਤਾਂ ਨਹੀਂ ਆ ਸਕਦਾ।
ਇਹ ਦੇਖ ਲੈ, ਜਦੋਂ ਡਾਇਨਾਸੌਰ ਉਦੋਂ ਮੰਨ ਲਾਂਗੇ, ਫੇਰ ਆ ਜੂ।
ਸਿੱਧੂ ਸਾਹਿਬ, ਲਾਸਟ ਸਵਾਲ ਆ, ਤੁਸੀਂ ਰੰਗਲੇ ਪੰਜਾਬ ਦੀ ਕਾਮਨਾ ਕੀਤੀ ਹੈਗੀ ਆ, ਉਹ ਰੰਗਲਾ ਪੰਜਾਬ ਕਿਵੇਂ ਬਣੂਗਾ? ਸਮਾਂ ਬਹੁਤ ਥੋੜਾ ਹੈਗਾ ਔਰ ਕੁਝ ਕੁ ਮਹੀਨੇ ਵੋਟਾਂ ਦੇ ਵਿੱਚ ਰਹਿੰਦੇ ਹੈਗੇ ਆ। ਜਿਹੜੇ ਕੰਮ ਰਹਿ ਗਏ ਆ ਸੱਤਾ ਦੇ ਵਿੱਚ, ਜਿਹੜੀ ਆਮ ਆਦਮੀ ਪਾਰਟੀ ਹੈਗੀ ਆ, ਆਉਣ ਵਾਲੇ ਟਾਈਮ ਦੇ ਵਿੱਚ ਉਹ ਪੂਰੇ ਹੋ ਜਾਣਗੇ ਲੋਕਾਂ ਦੇ?
ਬਸ ਆਹ ਕੀ ਆ, ਮਾਰਚ ਦੇ ਵਿੱਚ ਅਸੀਂ ਜਿਹੜਾ ਹੁਣ ਸੈਸ਼ਨ ਆ ਰਿਹਾ, ਬਜਟ ਦੇ ਵਿੱਚ ਬੀਬੀਆਂ ਲਈ ਵੀ ਜਿਹੜਾ 1000 ਰੁਪਇਆ ਤਿਆਰ ਆ। ਆਹ ਜਿਹੜਾ ਬੀਮੇ ਵਾਲਾ ਅਸੀਂ ਕੀਤਾ, ਬੀਮਾ ਤਾਂ ਸਾਡੀ ਕਿਸੇ ਗਰੰਟੀ ਜਾਂ ਵਾਅਦਿਆਂ 'ਚ ਸਹੀ ਨਹੀਂ ਸੀਗਾ, ਬੀਮਾ ਤਾਂ ਕਿਸੇ ਸਹੀ ਨਹੀਂ ਸੀਗਾ, ਉਹ ਵੀ ਮਿਲ ਜੂਗਾ। ਬਾਕੀ ਹੋਰ ਬੜੇ ਕੰਮ ਆ ਜੀ। ਪਹਿਲੀ ਗੱਲ ਤਾਂ ਪੰਜਾਬ ਦੇ ਵਿੱਚ ਤੁਹਾਨੂੰ ਕਿਤੇ ਸੜਕ ਤੇ ਟੋਆ ਨਹੀਂ ਮਿਲੂਗਾ। ਐ ਸੜਕਾਂ ਸਾਰੀਆਂ ਬਣ ਰਹੀਆਂ, 18 ਫੁੱਟੀਆਂ ਸੜਕਾਂ ਹੋ ਰਹੀਆਂ। ਫਿਰ ਟੇਲਾਂ ਤੱਕ ਪਾਣੀ ਪਹੁੰਚ ਗਿਆ। ਇੱਕ ਇੱਥੋਂ ਦਾ ਲੀਡਰ ਕਹੀ ਜਾਂਦਾ ਸੀ ਪਤਾ ਨਹੀਂ ਕਿ ਸੂਏ ਸਾਏ ਤੇ ਖੜ ਕੇ ਕਿ ਪਾਣੀ ਨਹੀਂ ਆਉਂਦਾ। ਉਹਨੂੰ ਪੁੱਛ ਵੀ ਤੁਸੀਂ ਮੰਤਰੀ ਹੋ ਕੇ ਕਿੰਨਾ ਕੁ ਲਿਆਂਦਾ ਸੀ? ਤੁਸੀਂ ਸਿੰਚਾਈ ਮੰਤਰੀ, ਤੁਸੀਂ ਕਿੰਨਾ ਕੁ ਪਾਣੀ ਲਿਆਂਦਾ ਸੀ? ਜਾ ਕੇ ਆਦਮਪੁਰੇ ਗੱਲ ਕਰ, ਜਾ ਕੇ ਮਹਾਰਾਜ ਗੱਲ ਕਰ, ਜਾ ਕੇ ਦਿਆਲਪੁਰੇ ਗੱਲ ਕਰ। ਜਿਹੜੇ ਪਿੰਡਾਂ 'ਚ ਪਾਈਪਾਂ ਪੈ ਰਹੀਆਂ, ਅੱਗੇ ਪੈਣਗੀਆਂ, ਉਹ ਲੋਕ ਤੁਹਾਡੀਆਂ ਪਾਰਟੀਆਂ ਦੇ ਲੋਕ ਹੀ ਸਾਨੂੰ ਆ ਕੇ ਘਰੇ ਧੰਨਵਾਦ ਕਰਦੇ ਆ ਜੀ, ਇਸ ਤਾਂ ਐਵੇਂ ਇਹਨਾਂ ਦੇ ਗੱਪਾਂ 'ਚ ਉਲਝੇ ਰਹੇ। ਤੁਸੀਂ ਤਾਂ ਜਾ ਕੇ ਮੈਂ ਵਾਅਦਾ ਵੀ ਨਹੀਂ ਕੀਤਾ ਸੀ, ਅਸੀਂ ਕਰਕੇ ਦਿਖਾਇਆ ਕੰਮ।
ਜੀ।
ਆਦਮਪੁਰੇ ਜਾ ਕੇ ਦੇਖੋ। ਐਵੇਂ ਨਾ ਫਿਰ ਥੱਲੇ ਕਮੈਂਟ ਪੜ੍ਹ ਲਿਆ ਕਰੇ ਵੀ ਲੋਕਾਂ ਨੇ ਕੀ ਆਖਿਆ। ਗੱਲ ਸੱਚ ਕਰੀਦੀ ਹੁੰਦੀ, ਅਸੀਂ ਨਾ ਅੱਜ ਝੂਠ ਬੋਲਿਆ ਨਾ ਕੱਲ੍ਹ ਬੋਲਿਆ। ਅਸੀਂ ਕੰਮ ਕਰਕੇ ਦਿਖਾਉਣੇ ਆ, ਨਾ ਪਹਿਲਾਂ ਬਾਹਲੇ ਵਾਅਦੇ ਕਰਦੇ ਆ, ਪਰ ਜਿੱਦੇ ਹੋ ਜਾਂਦਾ ਉਹਦੇ ਕਹਿੰਦੇ ਵੀ ਆਹ ਵੀ ਕੰਮ ਹੋ ਗਿਆ। ਵਿਰੋਧੀ ਜਾ ਕੇ ਧੰਨਵਾਦ ਕਰਨ ਆਏ ਆ, ਵਿਰੋਧੀ ਜਾ ਕੇ ਚੈਨਲਾਂ ਤੇ ਬੋਲ ਰਹੇ ਨੇ ਵੀ ਆਹ ਦੋਨਾਂ ਤੋਂ ਨਹੀਂ ਹੋਇਆ।
ਸਿੱਧੂ ਸਾਹਿਬ, ਬਿਕਰਮਜੀਤ ਸਿੰਘ ਮਜੀਠੀਆ ਦੀ ਰਿਹਾਈ ਹੋਣ ਜਾ ਰਹੀ ਹੈ ਔਰ ਦਾਅਵਾ ਕੀਤਾ ਸੀ ਆਮ ਆਦਮੀ ਪਾਰਟੀ ਨੇ ਕਿ ਅਸੀਂ ਜੇਲ੍ਹਾਂ ਦੇ ਵਿੱਚ ਸੁੱਟਾਂਗੇ, ਪਰ ਕੋਰਟ ਨੇ ਫੈਸਲਾ ਕਰ ਦਿੱਤਾ ਔਰ ਸੀਐਮ ਮਾਨ ਨੇ ਵੀ ਪ੍ਰਤੀਕਿਰਿਆ ਦਿੱਤੀ ਹੈ ਉਹਦੇ ਉੱਪਰ।
ਨਹੀਂ, ਫਿਰ ਜ਼ਮਾਨਤ ਹੀ ਹੋਈ ਆ, ਬਰੀ ਥੋੜ੍ਹਾ ਹੋ ਗਿਆ। ਜੇ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ, ਬਰੀ ਥੋੜ੍ਹਾ ਹੋ ਗਿਆ, ਠੀਕ ਹੈ ਨਾ? ਉਹ ਤਾਂ ਅੱਗੇ ਜਾ ਕੇ ਜਿਹੜੇ
ਕੀ ਅਗਲੇਰੀ ਪਟੀਸ਼ਨ ਪਾਈ ਜਾਊਗੀ?
ਪਟੀਸ਼ਨ ਵੀ ਪਾਵਾਂਗੇ, ਬਾਕੀ ਜੋ ਜਿਹੜੀ ਉਹ ਲੜਾਈ, ਕੇਸ ਦੀ ਲੜਾਈ ਲੜਾਂਗੇ, ਉਹ ਤਾਂ ਭੱਜ ਨਹੀਂ ਸਕਦਾ। ਜਿਹੜਾ ਪੰਜਾਬ ਨੂੰ ਲੁੱਟਿਆ ਕੁੱਟਿਆ ਜਾਂ ਜਿਨ੍ਹਾਂ ਨੇ ਬਰਬਾਦ ਕੀਤਾ ਪੰਜਾਬ ਨੂੰ, ਉਹ ਥੋੜ੍ਹਾ ਭੱਜੂਗਾ। ਕੋਰਟਾਂ 'ਚ ਜੇ ਜ਼ਮਾਨਤਾਂ ਤਾਂ ਹੋ ਜਾਂਦੀਆਂ, ਗੱਲ ਤਾਂ ਸਜ਼ਾ ਦੀ ਹੈ ਨਾ, ਸਜ਼ਾ ਤਾਂ ਹੋਣੀ ਹੋਣੀ ਹੈ, ਜੇ ਗਲਤ ਕੰਮ ਕੀਤਾ ਤਾਂ ਹੋਣੀ ਹੋਣੀ ਹੈ ਸਜ਼ਾ ਤਾਂ, ਠੀਕ ਹੈ ਹਾਂ, ਮਿਹਰਬਾਨੀ, ਸ਼ੁਕਰੀਆ।
ਜੀ। ਧੰਨਵਾਦ ਜੀ। ਤਾਂ ਬਲਕਾਰ ਸਿੰਘ ਸਿੱਧੂ ਆ ਜਿਹੜੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੇ ਵਿੱਚ ਸਲਾਦਪੁਰਾ ਨਗਰ ਹੈਗਾ ਇੱਥੇ, ਔਰ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ 10 ਲੱਖ ਤੱਕ ਦੇ ਜਿਹੜੇ ਫ੍ਰੀ ਔਰ ਕੈਸ਼ਲੈਸ ਇਲਾਜ ਆ ਜਿਹੜਾ ਉਹ ਕੀਤਾ ਜਾਵੇਗਾ। ਬਹੁਤ ਸਾਰੇ ਆਪਰੇਸ਼ਨ ਇਹਦੇ ਵਿੱਚ ਐਡ ਕੀਤੇ ਗਏ ਹੈਗੇ ਆ। ਉਹ ਜੁੜੇ ਹੋਣ Nirpakh Post ਦੇ ਨਾਲ, ਮੈਂ ਸਿਮਰਨਜੀਤ ਸਿਧਾਣਾ, ਕੈਮਰਾਮੈਨ ਗੁਰਸ਼ਾਨ ਦੇ ਨਾਲ। ਧੰਨਵਾਦ।